ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਿਕ ਬਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ।
ਰਾਖੋ ਰਾਖਣਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ, ਸਤਿਗੁਰੂ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਪਾਵਨ ਉਪਦੇਸ਼ ਜੋ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਆਪਾਂ ਜੀਵਾਂ ਨੂੰ ਬਖਸ਼ਿਸ਼ ਕੀਤੇ ਹਨ। ਗੁਰੂ ਸਾਹਿਬ ਜੀ ਦੇ ਪਾਵਨ ਅੰਗ 673 ਤੋਂ 674 ਅੰਗ ਦੇ ਉੱਪਰ ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਮਹਾਰਾਜ ਸਾਹਿਬ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਪਮਾ ਮਹਿਮਾ ਦੇ ਬਚਨ ਕਰਦੇ ਐ। ਅਤੇ ਅਖੀਰ ਦੇ ਉੱਤੇ ਮਹਾਰਾਜ ਦੱਸਦੇ ਐ ਕਿ ਉਹ ਪਰਮਾਤਮਾ ਦੇ ਚਰਨਾਂ ਦੇ ਪਾਸ ਕਿਹੜੀ ਬੇਨਤੀ ਹਰ ਇੱਕ ਸੇਵਕ ਦੀ ਹੋਣੀ ਚਾਹੀਦੀ ਹੈ। ਮਹਾਰਾਜ ਕਿਰਪਾ ਕਰਦੇ, ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਦਾਤੇ ਹੋ, ਦਾਤਾਂ ਦੇਣ ਵਾਲੇ। ਅਕਾਲ ਪੁਰਖ ਵਾਹਿਗੁਰੂ ਤੋਂ ਵੱਡਾ ਦਾਤਾ ਕੋਈ ਨਹੀਂ। ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਉਹਦੇ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਤੋਟ ਕੋਈ ਨਹੀਂ। ਅਣਗਿਣਤ ਭੰਡਾਰ ਭਰੇ ਪਏ, ਜਿਨ੍ਹਾਂ ਦੀ ਕਮੀ ਕੋਈ ਨਹੀਂ, ਗਿਣਤੀ ਕੋਈ ਨਹੀਂ। ਪਾਤਸ਼ਾਹ ਕਿਰਪਾ ਕਰਦੇ, ਦੇਂਦਾ ਦੇ, ਲੈਂਦੇ ਥੱਕ ਪਾਹੇ। ਉਹ ਅਕਾਲ ਪੁਰਖ ਪਰਮਾਤਮਾ ਆਪਣੇ ਪਿਆਰਿਆਂ ਨੂੰ ਦਾਤਾਂ ਦਿੰਦੇ ਨਹੀਂ ਥੱਕਦਾ।
ਮਹਾਰਾਜ ਕਹਿੰਦੇ ਦਾਤਾਂ ਲੈਣ ਵਾਲੇ ਭਾਵੇਂ ਥੱਕ ਜਾਣ। ਇਸੇ ਕਰਕੇ ਮਹਾਰਾਜ ਕਹਿੰਦੇ ਭਾਈ ਉਹ ਪ੍ਰਮਾਤਮਾ ਨੂੰ ਚੇਤੇ ਰੱਖ ਜਿਹਦਾ ਦਿੱਤਾ ਖਾ ਰਿਹਾ ਹੈ, ਜਿਹਦਾ ਦਿੱਤਾ ਪਹਿਨ ਰਿਹਾ ਹੈ, ਜਿਹਦੀ ਕਿਰਪਾ ਦੇ ਨਾਲ ਸੰਸਾਰ ਦੇ ਵਿੱਚ ਮਹਾਰਾਜ ਕਹਿੰਦੇ ਤੈਨੂੰ ਆ ਜੀਵਨ ਮਿਲਿਆ ਹੈ, ਮਨੁੱਖਾ ਦੇਹੀ ਮਿਲੀ ਹੈ। ਉਹਨੂੰ ਯਾਦ ਰੱਖ, ਕਿਉਂਕਿ ਮਾਲਕ ਦੇ ਅੱਗੇ, ਖਸਮ ਦੇ ਅੱਗੇ ਹੁਕਮ ਨਹੀਂ, ਬੇਨਤੀ ਪ੍ਰਵਾਨ ਹੁੰਦੀ ਹੈ। ਮਹਾਰਾਜ ਕਿਰਪਾ ਕਰਦੇ ਨਾ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਉਹਦਾ ਸ਼ੁਕਰਾਨਾ ਕਰ। ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੇ ਅਰਦਾਸ। ਮਹਾਰਾਜ ਕਹਿੰਦੇ ਹੁਕਮ ਨਾਲ ਨਹੀਂ, ਅਰਦਾਸ ਦੇ ਨਾਲ ਅਕਾਲ ਪੁਰਖ ਪਰਮਾਤਮਾ ਤੇਰੇ ਵੱਸ ਹੋ ਕੇ ਚੱਲੇਗਾ। ਪਰ ਹੁੰਦਾ ਉਲਟ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ। ਬੰਦੇ ਨੂੰ ਦਾਤਾਂ ਚੰਗੀਆਂ ਲੱਗਣ ਲੱਗ ਪੈਂਦੀਆਂ, ਦਾਤਾਂ ਦੇਣ ਵਾਲਾ ਵਿਸਰ ਜਾਂਦਾ ਹੈ। ਪਰ ਸੋਚ ਕੇ ਵੇਖੀਏ, ਹਿਰਦੇ ਦੇ ਵਿੱਚ ਜਾਣੀਏ, ਜੇ ਦਾਤਾਂ ਪ੍ਰਾਪਤ ਹੋ ਸਕਦੀਆਂ ਹਨ, ਜਦੋਂ ਦਾਤੇ ਤੋਂ ਦਾਤਾਂ ਦੀ ਮੰਗ ਕਰਦੇ ਆਂ, ਦਾਤਾਂ ਮਿਲ ਸਕਦੀ ਹੈ, ਤੇ ਦਾਤੇ ਤੋਂ ਜੇ ਦਾਤੇ ਦੀ ਮੰਗ ਕਰੀਏ ਤੇ ਉਹ ਕਿਉਂ ਨਾ ਪ੍ਰਾਪਤ ਹੋਵੇਗਾ। ਪਰ ਦਾਤਾਂ ਤੱਕ ਸੀਮਤ ਰਹਿ ਗਏ, ਦਾਤੇ ਦੀ ਪ੍ਰਾਪਤੀ ਵਾਸਤੇ ਅਰਦਾਸ ਹੀ ਨਹੀਂ ਕੀਤੀ, ਬੇਨਤੀ ਹੀ ਨਹੀਂ ਕੀਤੀ। ਦਾਤੇ ਤੋਂ ਦਾਤੇ ਦੀ ਬਖਸ਼ਿਸ਼ ਮੰਗੀਏ, ਮਹਾਰਾਜ ਕਿਰਪਾ ਕਰਦੇ, ਤੁਮ ਦਾਤੇ ਠਾਕੁਰ ਪ੍ਰਤਪਾਲਕ, ਤੁਸੀਂ ਸਾਡੇ ਮਾਲਕ ਹੋ, ਸਾਡੀ ਪ੍ਰਤਪਾਲਣਾ ਕਰਨ ਵਾਲੇ ਹੋ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਤੁਸੀਂ ਸਾਡੇ ਨਾਇਕ ਹੋ, ਤੁਸੀਂ ਸਾਡੇ ਲਈ ਸਾਡੇ ਖਸਮ ਹੋ, ਸਾਡੇ ਤੇ ਕਿਰਪਾ ਕਰਨ ਵਾਲੇ ਹੋ, ਸਾਡੇ ਉੱਪਰ ਬਖਸ਼ਿਸ਼ਾਂ ਵਰਤਾਉਣ ਵਾਲੇ ਹੋ। ਜਿਹੜਾ ਸਭਨਾਂ ਦਾ ਭਲਾ ਲੋੜੇ, ਜਿਹੜਾ ਸਾਰਿਆਂ ਦੇ ਲਈ ਸੁੱਖ ਦੇਣ ਵਾਲਾ ਹੋਵੇ, ਉਹਨੂੰ ਨਾਇਕ ਕਹਿ ਦਿੰਦੇ ਹੈ। ਅਕਾਲ ਪੁਰਖ ਪਰਮਾਤਮਾ ਸੁੱਖ ਦੇਣ ਵਾਲੇ ਹੈ। ਪਰ ਕੋਈ ਸੁੱਖ ਦੀ ਪ੍ਰਾਪਤੀ, ਆਪਾਂ ਦੁਨਿਆਵੀ ਸੁੱਖ ਮੰਗਦੇ ਹਾਂ, ਜਿਸ ਕਰਕੇ ਦੁਖੀ ਹੁੰਨੇ ਆ, ਕਿਉਂਕਿ ਮਹਾਰਾਜ ਕਿਰਪਾ ਕਰਦੇ, ਸੰਸਾਰ ਦੇ ਸੁੱਖ ਜਿਹੜੇ ਹੈ ਨਾ, ਇਹ ਬੰਦੇ ਨੂੰ ਦੁੱਖ ਵੱਲ ਲੈ ਕੇ ਜਾਂਦੇ ਆ। ਤਾਂਹੀਓ ਮਹਾਰਾਜ ਕਿਰਪਾ ਕਰਦੇ ਆ, ਸੁੱਖ ਛੱਡ ਮੰਗੀਐ ਦੁੱਖ। ਮਹਾਰਾਜ ਕਹਿੰਦੇ ਸੁੱਖਾਂ ਦੀ ਮੰਗ ਛੱਡ ਦੇ, ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰ, ਵਾਹਿਗੁਰੂ ਭਾਵੇਂ ਜੀਵਨ ਦੇ ਵਿੱਚ ਦੁੱਖ ਹੀ ਹੋਣ, ਪਰ ਕਿਰਪਾ ਕਰਿਓ ਤੁਹਾਡਾ ਭਾਣਾ ਸਮਝ ਕੇ, ਤੁਹਾਡੀ ਦਾਤ ਸਮਝ ਕੇ ਉਹਨੂੰ ਜਰਨ ਦੀ ਅਵਸਥਾ ਦੇ ਦਿਓ, ਬਲ ਦੇ ਦਿਓ।
ਕਿਉਂਕਿ ਸਤਿਗੁਰਾਂ ਦਾ ਬਚਨ ਆ ਨਾ, ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਭਾਵੇਂ ਕਿੰਨੇ ਹੀ ਦੁੱਖ ਹਨ, ਭਾਵੇਂ ਭੁੱਖ ਹੈ, ਭਾਵੇਂ ਹਕੂਮਤਾਂ ਦੀ ਮਾਰ ਹੈ, ਮਹਾਰਾਜ ਕਹਿੰਦੇ ਇਹ ਭੇ ਦਾਤ ਤੇਰੀ ਦਾਤਾਰ, ਹੇ ਦਾਤਾ ਜੀ, ਇਹ ਵੀ ਤੁਹਾਡੀਆਂ ਦਾਤਾਂ ਹਨ। ਕੇਵਲ ਚੰਗੀ ਚੀਜ਼ ਮਿਲ ਜਾਣੀ ਜੀਵਨ ਦੇ ਵਿੱਚ, ਕੋਈ ਸੁੱਖ ਮਿਲ ਜਾਣਾ, ਕੋਈ ਪਦਾਰਥ ਮਿਲ ਜਾਣਾ, ਐਸ਼ੋ ਆਰਾਮ ਵਾਲੀ ਜੀਵਨ ਮਿਲ ਜਾਣਾ, ਤੇ ਬੰਦਾ ਕਹਿੰਦਾ ਰੱਬ ਦੀਆਂ ਦਿੱਤੀਆਂ ਦਾਤਾਂ। ਪਰ ਕਦੇ ਕਿਸੇ ਦੇ ਮੂੰਹੋਂ ਇਹ ਸੁਣਿਆ, ਕੋਈ ਮੰਜੇ ਤੇ ਪਿਆ ਹੋਵੇ ਤੇ ਆਖਿਆ ਹੋਵੇ ਰੱਬ ਦੀ ਦਿੱਤੀ ਦਾਤ ਹੈ? ਕਦੇ ਕਿਸੇ ਦੇ ਮੂੰਹੋਂ ਆਪਾਂ ਇਹ ਗੱਲ ਸੁਣੀ ਹੈ, ਕਿਸੇ ਨੂੰ ਹਕੂਮਤ ਦੀ ਮਾਰ ਪੈ ਰਹੀ ਹੋਵੇ, ਕੋਈ ਦੁਖੀ ਹੋਵੇ, ਕੁਰਲਾਉਂਦਾ ਹੋਵੇ, ਕੋਈ ਭੁੱਖਾ ਹੋਵੇ ਤੇ ਆਖੇ ਰੱਬ ਦੀ ਦਾਤ ਹੈ, ਮੈਂ ਤਾਂ ਭੁੱਖ ਕੱਟਦਾ ਪਿਆ। ਬੰਦਾ ਉਲਾਂਭੇ ਦਿੰਦਾ ਹੈ ਵੀ ਮੈਂ ਰੱਬ ਦਾ ਕੀ ਵਿਗਾੜਿਆ। ਪਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਹੇ ਦਾਤਾਂ ਦੇਣ ਵਾਲੇ ਦਾਤਾ ਜੀ, ਇਹ ਵੀ ਤੁਹਾਡੀ ਦਾਤ ਹੈ। ਜੇ ਅਕਾਲ ਪੁਰਖ ਪਰਮਾਤਮਾ ਦਾ ਜਦੋਂ ਭਾਣਾ ਸ਼ਬਦ ਵਰਤਦੇ ਆਪਾਂ, ਭਾਣਾ ਵਰਤ ਲੈਂਦੇ ਉਦੋਂ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ। ਪਰ ਮਹਾਰਾਜ ਕਹਿੰਦੇ ਭਾਣੇ ਅੰਦਰ ਹੀ ਮਨੁੱਖ ਜੰਮਦਾ ਹੈ, ਭਾਣੇ ਦੇ ਵਿੱਚ ਹੀ ਮਰਦਾ ਹੈ, ਭਾਣੇ ਵਿੱਚ ਹੀ ਚੰਗਾ ਹੁੰਦਾ ਹੈ, ਭਾਣੇ ਵਿੱਚ ਹੀ ਮਾੜਾ ਹੁੰਦਾ ਹੈ। ਜਦੋਂ ਜਨਮ ਹੁੰਦਾ ਹੈ ਬੱਚੇ ਦਾ, ਉਦੋਂ ਵੀ ਭਾਣਾ ਹੀ ਵਾਪਰਦਾ ਹੈ। ਜਦੋਂ ਸੰਸਾਰ ਤੋਂ ਕੋਈ ਜੀਵ ਜਾਂਦਾ, ਉਦੋਂ ਵੀ ਭਾਣਾ ਹੀ ਵਾਪਰਦਾ ਹੈ। ਇਹ ਗੁਰਮੁਖਾਂ ਦੀ ਅਵਸਥਾ ਹੈ ਜੋ ਗੁਰਬਾਣੀ ਮਹਾਰਾਜ ਦਰਸਾ ਰਹੀ ਹੈ। ਜਿਹੜੇ ਸੱਚ ਦੇ ਪੰਧੀ, ਜਿਹੜੇ ਪਰਮਾਤਮਾ ਦੇ ਨਾਲ ਜੁੜ ਗਏ, ਜਿਨ੍ਹਾਂ ਗੁਰ ਉਪਦੇਸ਼ ਨੂੰ ਜੀਵਨ ਦੇ ਵਿੱਚ ਕਮਾ ਲਿਆ, ਉਹ ਦੁੱਖ ਵਿੱਚ ਕਹਿਣਗੇ ਪ੍ਰਮਾਤਮਾ ਜੀ ਤੁਹਾਡੀ ਦਿੱਤੀ ਦਾਤ ਹੈ, ਤੇ ਸੁੱਖ ਦੇ ਵਿੱਚ ਵੀ ਕਹਿਣਗੇ ਪ੍ਰਮਾਤਮਾ ਦਾ ਭਾਣਾ, ਦੁੱਖ ਵਿੱਚ ਕਹਿਣਗੇ ਪ੍ਰਮਾਤਮਾ ਦਾ ਭਾਣਾ। ਉਹਦੇ ਸ਼ੁਕਰਗੁਜ਼ਾਰ ਰਹਿੰਦੇ ਸਦਾ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਤੁਸੀਂ ਸਾਡੇ ਖਸਮ ਹੋ, ਸਾਡੇ ਮਾਲਕ, ਸਾਡੇ ਨਾਇਕ ਹੋ, ਸਾਡੀ ਪ੍ਰਤਪਾਲਣਾ ਕਰਨ ਵਾਲੇ ਹੋ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ ਹਮ ਬਾਲਕ ਬਾਰਿਕ ਤੁਮਰੇ ਧਾਰੇ। ਨਿਮਖ ਦਾ ਭਾਵ ਹੁੰਦਾ ਹੈ ਅੱਖ ਝਮਕਣ ਦਾ ਜਿਹੜਾ ਸਮਾਂ ਹੈ, ਉਹਨੂੰ ਨਿਮਖ ਕਹਿ ਦਿੰਦੇ ਆ। ਮਹਾਰਾਜ ਕਹਿੰਦੇ ਇੱਕ ਨਿਮਖ ਨਿਮਖ ਕਰਕੇ ਤੁਸੀਂ ਸਾਡੀ ਪ੍ਰਤਪਾਲਣਾ ਕਰੋ। ਕਿਉਂ? ਹਮ ਬਾਰਿਕ ਤੁਮਰੇ ਧਾਰੇ, ਅਸੀਂ ਬੱਚੇ ਐ ਤੇ ਤੁਹਾਡੇ ਆਸਰੇ ਦੇ ਵਿੱਚ ਹੈ। ਮਹਾਰਾਜ ਕਿਰਪਾ ਕਰਦੇ ਨਾ, ਗੁਰਦੇਵ ਮਾਤਾ ਗੁਰਦੇਵ ਪਿਤਾ, ਗੁਰੂ ਸਾਹਿਬ ਮਾਤਾ ਹਨ, ਗੁਰੂ ਸਾਹਿਬ ਪਿਤਾ ਹਨ।
ਜਦੋਂ ਗੁਰੂ ਸਾਹਿਬ ਜੀਆਂ ਦੀ ਬਖਸ਼ਿਸ਼ ਨੂੰ ਜੀਵਨ ਦੇ ਵਿੱਚ ਮਾਣਨ ਦਾ ਯਤਨ ਕਰਾਂਗੇ ਨਾ, ਫਿਰ ਮਹਾਰਾਜ ਦੇ ਆਸਰੇ ਵਿੱਚ ਹੋ ਜਾਵਾਂਗੇ। ਜਦੋਂ ਗੁਰੂ ਸਾਹਿਬ ਦਾ, ਅਕਾਲ ਪੁਰਖ ਵਾਹਿਗੁਰੂ ਦਾ ਆਸਰਾ ਤੱਕਾਂਗੇ ਤੇ ਉਹ ਨਿਮਖ ਨਿਮਖ ਪ੍ਰਤਪਾਲਣਾ ਕਰਦੇ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਫਿਰ ਹਰ ਇੱਕ ਸਾਹ ਨਾਲ ਪ੍ਰਤਪਾਲਣਾ ਕਰਦੇ ਆਪਣੇ ਪਿਆਰਿਆਂ ਦੀ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਉਹ ਪਿਤਾ ਹੈ ਆਪਣਾ ਸਾਰਿਆਂ ਦਾ, ਪਰ ਜਿਹੜਾ ਜਾਣ ਲੈਂਦਾ ਹੈ ਨਾ ਕਿ ਮੇਰਾ ਪਿਤਾ ਹੈ ਅਕਾਲ ਪੁਰਖ ਵਾਹਿਗੁਰੂ, ਉਹ ਮੇਰਾ ਮਾਤਾ ਹੈ, ਤੇ ਫਿਰ ਜਿਵੇਂ ਮਾਂ ਪਿਓ ਆਪਣੇ ਬੱਚੇ ਨੂੰ ਸਾਂਭਦੇ ਆ ਨਾ, ਅਕਾਲ ਪੁਰਖ ਆਪਣੇ ਭਗਤਾਂ ਨੂੰ, ਆਪਣੇ ਪਿਆਰਿਆਂ ਨੂੰ ਇਸ ਤਰ੍ਹਾਂ ਸਾਂਭਦੇ ਆ। ਇਸ ਤਰ੍ਹਾਂ ਆਪਣੇ ਪਿਆਰਿਆਂ ਦੇ ਉੱਪਰ ਬਖਸ਼ਿਸ਼ਾਂ ਵਰਤਾਉਂਦੇ ਆ, ਜਿਨ੍ਹਾਂ ਦੀ ਸਦਾ ਹੀ ਬੇਨਤੀ ਰਹਿੰਦੀ, ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹੇ ਪ੍ਰਮਾਤਮਾ ਜੀ, ਇੱਕ ਨਿਮਖ ਨਿਮਖ ਕਰਕੇ ਸਾਨੂੰ ਪਾਲ ਲਓ, ਸਾਡੇ ਤੇ ਕਿਰਪਾ ਕਰੋ। ਤੇ ਬਚਨ ਇਹ ਵੀ ਹੈ ਕਿ ਰੱਬ ਦੇ ਪਿਆਰੇ ਜਿਨ੍ਹਾਂ ਦੀ ਇਹ ਅਵਸਥਾ ਬਣ ਗਈ ਨਾ, ਉਹ ਇਹ ਪੱਖੋਂ ਨਹੀਂ ਕਹਿੰਦੇ ਕਿ ਸਾਨੂੰ ਅੰਨ ਧਨ ਦੇ ਕੇ ਪਾਲਣਾ ਕਰੋ, ਸਾਨੂੰ ਪਦਾਰਥ ਦੇ ਕੇ ਪਾਲਣਾ ਕਰੋ, ਸਾਨੂੰ ਐਸ਼ੋ ਆਰਾਮ ਵਾਲਾ ਜੀਵਨ ਦੇ ਕੇ ਪਾਲਣਾ ਕਰੋ। ਉਹ ਇਸ ਪ੍ਰਤਪਾਲਣਾ ਦੀ ਗੱਲ ਨਹੀਂ ਕਰਦੇ। ਉਹ ਤਾਂ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਜੀ, ਆਖਾਂ ਜੀਵਾਂ ਵਿਸਰੈ ਮਰ ਜਾਉ, ਸਾਡੇ ਤੇ ਕਿਰਪਾ ਕਰੋ, ਸਾਡੇ ਤੇ ਦਇਆ ਕਰੋ। ਮਹਾਰਾਜ ਸਾਹਿਬ ਜੀ, ਸਦਾ ਵਾਸਤੇ ਤੁਹਾਡੇ ਗੁਣਾਂ ਨੂੰ ਗਾਉਣਾ ਕਰੀਏ, ਸਦਾ ਵਾਸਤੇ। ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤੈ ਬਹੁੜ ਜਨਮ ਨਾ ਆਵਾਂ। ਉਹ ਇਹ ਮੰਗ ਕਰਦੇ ਐ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਵੀ ਸਾਨੂੰ ਇਸ ਪੱਖ ਤੋਂ ਪਾਲੋ, ਅਸੀਂ ਸਦਾ ਹੀ ਤੁਹਾਡਾ ਨਾਮ ਜਪਦੇ ਰਹੀਏ। ਪਦਾਰਥਾਂ ਦੀ ਮੰਗ ਕਰਕੇ ਆਪਣੇ ਆਪ ਨੂੰ ਪਾਲਣ ਦੀ ਗੱਲ ਨਹੀਂ ਕਰਦੇ। ਉਹਨਾਂ ਦੀ ਮੰਗ ਵੀ ਹੋਰ ਹੀ ਹੁੰਦੀ ਪ੍ਰਮਾਤਮਾ ਦੇ ਕੋਲੋਂ। ਉਹਨਾਂ ਨੇ ਉਹ ਬਖਸ਼ਿਸ਼ਾਂ ਮੰਗਣੀਆਂ ਜਿਹੜੀਆਂ ਲੋਕ ਤੇ ਪਰਲੋਕ ਦਰਗਾਹ ਦੇ ਵਿੱਚ ਕੰਮ ਆਉਂਦੀਆਂ। ਉਹਨਾਂ ਨੇ ਉਹ ਪ੍ਰਮਾਤਮਾ ਦੇ ਕੋਲੋਂ ਦਾਤਾਂ ਮੰਗਣੀਆਂ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਸਾਨੂੰ ਧਰਮ ਦੇ ਮਾਰਗ ਤੇ ਚੱਲਦਿਆਂ ਹੋਇਆਂ ਪਾਲਣਾ ਕਰੋ। ਅਸੀਂ ਡੋਲੀਏ ਨਾ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਉਹ ਇਸ ਪੱਖ ਤੋਂ ਪ੍ਰਤਪਾਲਣਾ ਕਰਨ ਦੀ ਮੰਗ ਕਰਦੇ ਐ। ਅੱਗੇ ਪਾਤਸ਼ਾਹ ਕਿਰਪਾ ਕਰਦੇ, ਜਿਹਵਾ ਏਕ ਕਵਣ ਗੁਣ ਕਹੀਐ। ਜ਼ੁਬਾਨ ਇੱਕ ਹੈ, ਕਿਹੜੇ ਕਿਹੜੇ ਗੁਣ ਉਸ ਪਰਮਾਤਮਾ ਦੇ ਗਾਉਣਾ ਕਰੀਏ। ਭਾਵੇਂ ਦੁਨੀਆ ਦੇ ਤਮਾਮ ਲੋਕ ਪਰਮਾਤਮਾ ਦੇ ਗੁਣ ਗਾਉਣ ਲੱਗ ਜਾਣ, ਭਾਵੇਂ ਵਿਦਵਾਨ ਜਨ ਕਹਿੰਦੇ ਸਮੁੰਦਰ ਦੀ ਸਿਆਹੀ ਬਣ ਜੇ, ਦੁਨੀਆ ਦੇ ਦਰਖਤਾਂ ਦੀਆਂ ਕਲਮਾਂ ਘੜ ਲਈਆਂ ਜਾਣ, ਦੁਨੀਆ ਦੇ ਵਿਦਵਾਨ ਬਹਿ ਕੇ ਪ੍ਰਮਾਤਮਾ ਦੀ ਮਹਿਮਾ ਲਿਖਣ, ਉਹਦੀ ਵਡਿਆਈ ਲਿਖਣ, ਇੱਕ ਪਾਸੇ ਰਸਨਾ ਤੋਂ ਮਹਿਮਾ ਗਾਈ ਜਾਵੇ, ਇੱਕ ਪਾਸੇ ਦੁਨੀਆ ਦੇ ਦਰਖਤਾਂ ਨੂੰ ਘੜ ਕੇ ਸਮੁੰਦਰ ਨੂੰ ਸਿਆਹੀ ਬਣਾ ਕੇ ਮਹਿਮਾ ਲਿਖੀ ਜਾਏ, ਪਰ ਉਹ ਪ੍ਰਮਾਤਮਾ ਦੀ ਮਹਿਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਫਿਰ ਇੱਕ ਜ਼ੁਬਾਨ ਨਾਲ ਕਿਵੇਂ ਅੰਤ ਪੈ ਸਕਦਾ? ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨਾ ਜਾਣਾ। ਮਹਾਰਾਜ ਕਹਿੰਦੇ ਸਨਤ ਕੁਮਾਰ, ਸਨੰਦਨ, ਸਨਾਤਨ, ਇਹ ਪੁੱਤਰ ਹੋਏ ਨੇ ਬ੍ਰਹਮਾ ਦੇ, ਤੇ ਇਹਨਾਂ ਨੇ ਵੀ ਪ੍ਰਮਾਤਮਾ ਦਾ ਅੰਤ ਨਹੀਂ ਪਾ ਸਕੇ। ਸਨਕ ਸਨੰਦ ਮਹੇਸ਼, ਮਹੇਸ਼ ਕਹਿ ਦਿੰਦੇ ਸ਼ਿਵਜੀ ਜੀ ਭਗਵਾਨ ਨੂੰ, ਉਹਨਾਂ ਦੇ ਸਮਾਨ ਹੋਰ ਕਿੰਨੇ ਦੇਵੀ ਦੇਵਤੇ ਹੋਏ ਜਿਹੜੇ ਪ੍ਰਮਾਤਮਾ ਦਾ ਅੰਤ ਨਹੀਂ ਪਾ ਸਕਦੇ ਉਹਦੀ ਮਹਿਮਾ ਕਰਕੇ। ਮਹਾਰਾਜ ਕਿਰਪਾ ਕਰਦੇ, ਜਿਹਵਾ ਏਕ ਕਵਣ ਗੁਣ ਕਹੀਐ। ਪ੍ਰਮਾਤਮਾ ਜੀ, ਇੱਕ ਜ਼ੁਬਾਨ ਹੈ, ਤੁਹਾਡੇ ਕਿਹੜੇ ਗੁਣ ਕਵਾਂ? ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਹੇ ਅਕਾਲ ਪੁਰਖ ਪਰਮਾਤਮਾ ਜੀ, ਤੁਸੀਂ ਬੇਸ਼ੁਮਾਰ ਹੋ, ਤੁਹਾਡੀ ਮਹਿਮਾ ਸਮਝ ਤੋਂ ਬਾਹਰ ਹੈ, ਤੁਸੀਂ ਬੇਅੰਤ ਹੋ, ਤੁਸੀਂ ਮਾਲਕ ਹੋ, ਤੇਰੋ ਅੰਤ ਨਾ ਕਿਨਹੀ ਲਹੀਐ, ਤੁਹਾਡਾ ਅੰਤ ਕਿਸੇ ਨੇ ਵੀ ਨਹੀਂ ਪਾਇਆ। ਅਕਾਲ ਪੁਰਖ ਪਰਮਾਤਮਾ ਦੀ ਮਹਿਮਾ ਕਹਿੰਦੇ ਕਹੇ ਕਹੇ ਕਹਿ ਜਾਵੇ, ਤੁਮ ਸਰ ਅਵਰ ਨਾ ਕੋਈ। ਕਹਿਣ ਵਾਲੇ ਕਈ ਜਾ ਰਹੇ ਹੈ ਮਹਿਮਾ ਨੂੰ, ਕਈ ਕਹਿ ਕਹਿ ਕੇ ਚਲੇ ਗਏ ਹੈ, ਪਰ ਪਰਮਾਤਮਾ ਦੇ ਬਰਾਬਰ ਕੋਈ ਵੀ ਨਹੀਂ, ਉਹਦੀ ਮਹਿਮਾ ਦਾ ਅੰਤ ਕੋਈ ਵੀ ਨਹੀਂ ਪਾ ਸਕਿਆ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਐਸੀ ਮਹਿਮਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ। ਅੱਗੇ ਸਤਿਗੁਰੂ ਰਹਾਉ ਦਾ ਵਿਸ਼ਰਾਮ ਦੇ ਕੇ ਕਿਰਪਾ ਕਰਦੇ, ਬੇਨਤੀ ਕਰ ਸਿੱਖਾ, ਸੇਵਕ ਬਣ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰ। ਤੇਰੀ ਰਸਨਾ ਤੇ ਅਰਦਾਸ ਇਹ ਹੋਣੀ ਚਾਹੀਦੀ ਹੈ। ਤੂੰ ਦੁਨਿਆਵੀ ਦਾਤਾਂ ਮੰਗਦਾ ਏ, ਤੂੰ ਪੁੱਤ ਮੰਗਦਾ ਏ, ਧੀ ਮੰਗਦਾ ਏ, ਪਦਾਰਥ ਮੰਗਦਾ ਏ, ਦੌਲਤ ਮੰਗਦਾ ਏ, ਸ਼ੋਹਰਤ ਮੰਗਦਾ ਏ, ਪਰ ਜੋ ਮੰਗਣਾ ਚਾਹੀਦਾ ਹੈ ਉਹ ਮੰਗ। ਮਹਾਰਾਜ ਕਹਿੰਦੇ ਕਿ ਕੋਟ ਅਪਰਾਧ ਹਮਾਰੇ ਖੰਡੋ। ਅਕਾਲ ਪੁਰਖ ਵਾਹਿਗੁਰੂ ਜੀ, ਗੁਰੂ ਸਾਹਿਬ, ਸਾਡੇ ਕਰੋੜਾਂ ਅਪਰਾਧ ਜਿਹੜੇ ਕਮਾਏ, ਅਸੀਂ ਅਪਰਾਧੀ ਹਾਂ, ਸਾਡੇ ਕਰੋੜਾਂ ਅਪਰਾਧਾਂ ਦਾ ਨਾਸ਼ ਕਰ ਦਿਓ, ਖਤਮ ਕਰ ਦਿਓ ਅਪਰਾਧ ਜਿਹੜੇ ਕੀਤੇ ਹੈ। ਅਨਕ ਵਿਧੀ ਸਮਝਾਵੋ, ਤੇ ਸਾਨੂੰ ਅਕਾਲ ਪੁਰਖ ਪਰਮਾਤਮਾ ਜੀ ਅਨੇਕਾਂ ਵਿਧੀਆਂ ਦੇ ਨਾਲ, ਚੰਗੀ ਵਿਧੀ ਦੇ ਨਾਲ ਸਮਝਾਉਣਾ ਕਰੋ, ਸਾਨੂੰ ਸਮਝ ਪੈ ਜਾਏ ਕਿ ਕਿਵੇਂ ਭਲਾ ਹੋ ਸਕਦਾ ਹੈ, ਕਿਵੇਂ ਸੰਸਾਰ ਸਾਗਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਸਾਨੂੰ ਕਿਉਂ ਸਮਝਾਓ, ਕਾਰਨ ਕੀ ਹੈ?
ਇੰਨੀ ਨਿਮਰਤਾ ਵਿੱਚ ਆ ਕੇ ਮਹਾਰਾਜ ਕਹਿੰਦੇ, ਬੇਨਤੀ ਕਰ, ਹਮ ਅਗਿਆਨ ਅਲਪ ਮਤ ਥੋਰੀ। ਅਕਾਲ ਪੁਰਖ ਜੀ, ਅਸੀਂ ਅਗਿਆਨ ਦੀ ਨੀਂਦ ਵਿੱਚ ਸੁੱਤੇ ਆਂ। ਗੁਰੂ ਸਾਹਿਬ, ਅਸੀਂ ਅਗਿਆਨੀ ਐ। ਅਲਪ ਸਾਡੀ ਛੋਟੀ, ਮਤ ਥੋਰੀ, ਥੋੜੀ ਮਤ ਹੈ, ਛੋਟੀ ਮਤ ਹੈ। ਤੁਮ ਆਪਨ ਬਿਰਦ ਰਖਾਵੋ, ਤੁਸੀਂ ਆਪਣਾ ਧਰਮ ਰੱਖੋ, ਸ਼ਰਨ ਆਇਆਂ ਨੂੰ ਮੱਤ ਦੇ ਦਿਓ, ਕਿਰਪਾ ਕਰੋ ਸਾਡੇ ਉੱਤੇ, ਸਾਡੇ ਤੇ ਦਇਆ ਕਰੋ। ਗੁਰੂ ਚਰਨਾਂ ਵਿੱਚ ਅਰਦਾਸ ਕਰਦੇ ਆ ਨਾ ਮਹਾਰਾਜ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦੇ ਰਾਖੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਪਿਤਾ ਜੀ। ਸਿੱਖ ਦਾ ਜੀਵਨ ਐਸਾ ਚਾਹੀਦਾ, ਮਨ ਨੀਵਾਂ ਹੋਵੇ ਤੇ ਮੱਤ ਉੱਚੀ ਹੋਵੇ। ਜਿਹੜਾ ਬੰਦਾ ਮਨ ਵਿੱਚ ਹੰਕਾਰ ਰੱਖਦਾ ਹੈ ਨਾ, ਉਹ ਮੱਤ ਤੋਂ ਨੀਵਾਂ ਹੁੰਦਾ ਹੈ, ਉਹ ਥੋੜੀ ਮੱਤ ਵਾਲਾ ਹੁੰਦਾ ਹੈ। ਤੇ ਨਿਮਰਤਾ ਵਿੱਚ ਆ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਬੇਨਤੀ ਕਰਨੀ, ਮਹਾਰਾਜ ਸਾਹਿਬ ਜੀ ਕਿਰਪਾ ਕਰਦੇ ਹੈ। ਮਹਾਰਾਜ ਸਾਡੀ ਮੱਤ ਥੋੜੀ ਹੈ, ਹੰਕਾਰ ਨਾਲ ਭਰੇ ਪਏ ਹੈ, ਕਿਰਪਾ ਕਰੋ ਮਹਾਰਾਜ। ਹਮ ਅਗਿਆਨ, ਅਸੀਂ ਅਗਿਆਨ ਦੀ ਨੀਂਦ ਵਿੱਚ ਸੁੱਤੇ ਹਾਂ। ਅਲਪ ਮਤ ਥੋਰੀ, ਥੋੜੀ ਛੋਟੀ ਮੱਤ ਹੈ, ਤੁਮ ਆਪਣ ਬਿਰਦ ਰਖਾਵੋ, ਤੁਸੀਂ ਆਪਣਾ ਧਰਮ ਰੱਖੋ, ਤੁਹਾਡੀ ਸ਼ਰਨ ਵਿੱਚ ਆਏ ਹਾਂ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਅਕਾਲ ਪੁਰਖ ਜੀ, ਤੁਹਾਡੀ ਸ਼ਰਨ ਹੈ ਸਾਡੀ, ਤੁਹਾਡੀ ਸ਼ਰਨ ਦੇ ਵਿੱਚ ਹਾਂ। ਤੁਮਾਰੀ ਆਸਾ, ਤੇ ਸਾਨੂੰ ਇੱਕ ਤੁਹਾਡੀ ਹੀ ਆਸ ਹੈ। ਤੁਹਾਡੇ ਤੋਂ ਬਿਨਾਂ ਕੋਈ ਵੀ ਸਾਨੂੰ ਸੰਸਾਰ ਸਾਗਰ ਚੋਂ ਪਾਰ ਨਹੀਂ ਲੰਘਾ ਸਕਦਾ, ਕੋਈ ਵੀ ਸਾਨੂੰ ਢੋਈ ਨਹੀਂ ਦੇ ਸਕਦਾ। ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਢੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ। ਢੋਈ ਉਹਨੂੰ ਮਿਲਦੀ ਹੈ ਜਿਹਨੂੰ ਪੂਰਨ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਅਧੂਰਿਆਂ ਦੀ ਸ਼ਰਨ ਪੈਣ ਵਾਲੇ ਭਟਕਦੇ ਹੀ ਰਹਿ ਜਾਂਦੇ, ਬਖੇੜਿਆਂ 'ਚ ਪਏ ਰਹਿੰਦੇ ਆ। ਪੂਰਨ ਗੁਰੂ ਦੀ ਗੋਦ ਦਾ ਨਿੱਘ ਮਾਣਨ ਵਾਲੇ, ਸ਼ਬਦ ਨੂੰ ਜੀਵਨ 'ਚ ਕਮਾਉਣ ਵਾਲੇ, ਉਹ ਢੋਈ ਪ੍ਰਾਪਤ ਕਰ ਲੈਂਦੇ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ। ਸਾਨੂੰ ਤੁਹਾਡੀ ਸ਼ਰਨ ਦਾ ਹੀ ਆਸਰਾ ਹੈ, ਤੁਹਾਡੇ ਤੋਂ ਹੀ ਆਸ ਹੈ, ਤੁਮ ਹੀ ਸੱਜਣ ਸੁਹੇਲੇ, ਤੇ ਤੁਸੀਂ ਹੀ ਸੁੱਖ ਦੇਣ ਵਾਲੇ, ਆਨੰਦ ਦੇਣ ਵਾਲੇ ਸੱਜਣ ਹੋ। ਮਹਾਰਾਜ ਕਿਰਪਾ ਕਰਦੇ, ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਹੇ ਰੱਖਣ ਵਾਲੇ ਅਕਾਲ ਪੁਰਖ ਪਰਮਾਤਮਾ ਦਿਆਲੂ ਪਰਮੇਸ਼ਰ ਜੀ, ਸਾਨੂੰ ਰੱਖ ਲਓ, ਤੁਹਾਡੀ ਸ਼ਰਨ ਆਏ ਐ। ਨਾਨਕ ਘਰ ਕੇ ਗੋਲੇ, ਅਸੀਂ ਤੁਹਾਡੇ ਘਰ ਦੇ ਗੋਲੇ ਐ, ਤੁਹਾਡੇ ਘਰ ਦੇ ਅਸੀਂ ਨੌਕਰ ਐ। ਕਿਰਪਾ ਕਰੋ ਮਹਾਰਾਜ ਸਾਹਿਬ ਜੀ, ਆਪਣੇ ਚਰਨਾਂ ਦਾ ਪਿਆਰ ਬਖਸ਼ੋ, ਸਾਨੂੰ ਚੰਗੀ ਮੱਤ ਦੇ ਦਿਓ, ਮਨ ਵਿੱਚ ਨਿਮਰਤਾ ਤੇ ਮੱਤ ਉੱਚੀ ਹੋ ਜਾਏ। ਹੁਣ ਥੋੜੀ ਛੋਟੀ ਮੱਤ ਦੇ ਮਾਲਕ ਐ, ਤੁਸੀਂ ਕਿਰਪਾ ਕਰਨੀ ਹੈ। ਮਹਾਰਾਜ ਕਿਰਪਾ ਕਰਦੇ। ਜਦੋਂ ਭਾਈ ਇਸ ਤਰ੍ਹਾਂ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ ਨਾ, ਉਹ ਅਕਾਲ ਪੁਰਖ ਵਾਹਿਗੁਰੂ ਜੀ ਤਾਂ ਬਿਨ ਬੋਲਿਆਂ ਸਭ ਕੁਛ ਜਾਣਦਾ, ਸਭ ਕੁਝ ਜਾਣਦੇ ਹੈ।
ਪਰ ਪ੍ਰਵਾਨ ਕਰ ਲੈਣਾ ਗੁਰੂ ਸਾਹਿਬ ਜੀ ਦੇ ਸਨਮੁਖ ਕਿ ਅਸੀਂ ਅਪਰਾਧੀ ਐ, ਅਸੀਂ ਔਗਣਾਂ ਦੇ ਭਰੇ ਐ, ਮਹਾਰਾਜ ਸਾਹਿਬ ਬਖਸ਼ਿਸ਼ਾਂ ਵਰਤਾ ਦਿੰਦੇ ਐ। ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ, ਭੁੱਲਣਹਾਰ ਆਂ, ਗੁਰੂ ਸਾਹਿਬ ਜੀ ਬਖਸ਼ਣਹਾਰ ਹਨ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗ, ਕਿਰਪਾ ਕਰਕੇ ਬਖਸ਼ ਲਿਓ। ਮਹਾਰਾਜ ਸਾਹਿਬ ਦਇਆ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਗੁਰੂ ਵਾਲੇ ਬਣੀਏ ਜੀ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਸੋਝੀ ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਿਸ਼ ਕਰਨ ਜੀ।